ਮਹਾਰਾਸ਼ਟਰ 'ਚ ਇਸ ਗੰਭੀਰ ਬਿਮਾਰੀ ਨੇ ਦਿੱਤੀ ਦਸਤਕ, ਮਰੀਜ਼ਾਂ ਦੀ ਗਿਣਤੀ 100 ਤੋਂ ਪਾਰ। ਸੁਣੋ ਇਸ ਗੰਭੀਰ ਬਿਮਾਰੀ ਬਾਰੇ। ਮਹਾਰਾਸ਼ਟਰ ਵਿੱਚ ਗਿਲੇਨ ਬੈਰੋ ਸਿੰਡਰੋਮ ਦੇ ਮਾਮਲਿਆਂ ਵਿੱਚ ਇੱਕੋ ਦਮ ਵਾਧਾ ਹੋਣਾ ਸ਼ੁਰੂ ਹੋ ਚੁੱਕਾ ਹੈ। ਸੋਲਾਪੁਰ 'ਚ ਇਸ ਗੰਭੀਰ ਬਿਮਾਰੀ ਨਾਲ ਮੌਤ ਦਾ ਪਹਿਲਾ ਮਾਮਲਾ ਵੀ ਸਾਹਮਣੇ ਆ ਚੁੱਕਾ ਹੈ। ਹਾਲਾਂਕਿ ਇਸ ਦੀ ਅਧਿਕਾਰਿਕ ਪੁਸ਼ਟੀ ਨਹੀਂ ਹੋਈ ਹੈ। ਸਿਹਤ ਵਿਭਾਗ ਦੀ ਜਾਣਕਾਰੀ ਮੁਤਾਬਿਕ ਪੁਣੇ ਅਤੇ ਇਸ ਦੇ ਆਲੇ-ਦੁਆਲੇ ਦੇ ਇਲਾਕਿਆਂ 'ਚ GBS ਦੇ 101 ਐਕਟਿਵ ਕੇਸ ਮਿਲ ਚੁੱਕੇ ਹਨ। ਦੱਸ ਦਈਏ ਕਿ GBS ਦਾ ਪਹਿਲਾ ਮਾਮਲਾ 9 ਜਨਵਰੀ ਨੂੰ ਪੁਣੇ ਵਿੱਚ ਸਾਹਮਣੇ ਆਇਆ ਸੀ, ਜਦਕਿ ਇੱਕ ਮਰੀਜ਼ 'ਚ ਇਸ ਦੁਰਲੱਭ ਬਿਮਾਰੀ ਸਿੰਡਰੋਮ ਦੀ ਪੁਸ਼ਟੀ ਹੋਈ ਹੈ। ਦੱਸ ਦਈਏ ਕਿ ਹੁਣ ਤੱਕ ਪੁਣੇ ਵਿੱਚ 81, ਪਿੰਪਰੀ ਚਿੰਚਵੜ ਵਿੱਚ 14 ਅਤੇ ਹੋਰ ਜ਼ਿਲ੍ਹਿਆਂ ਵਿੱਚ 6 ਮਰੀਜ਼ ਮਿਲ ਚੁੱਕੇ ਹਨ। ਇਹਨਾਂ ਵਿੱਚੋਂ 19 ਮਰੀਜ਼ 9 ਸਾਲ ਦੇ ਛੋਟੇ ਬੱਚੇ ਹਨ, ਜਦਕਿ 23 ਮਰੀਜ਼ 50 ਤੋਂ 80 ਸਾਲ ਦੇ ਉਮਰ ਵਿੱਚ ਸਨ। ਇਸ ਸਮੇਂ 16 ਮਰੀਜ਼ ਵੈਂਟੀਲੇਟਰ ਤੇ ਸਨ। ਸਿਹਤ ਵਿਭਾਗ ਮੁਤਾਬਿਕ ਇਸ ਸਿੰਡਰੋਮ ਦਾ ਮੁੱਖ ਕਾਰਨ ਕੈਂਪਲੋਬੈਕਟੀਰੀਆ ਜੇਜੁਨ ਨਾਮਕ ਬੈਕਟੀਰੀਆ ਹੈ, ਜੋ ਦੁਨੀਆ ਭਰ ਵਿੱਚ GBS ਦੇ ਇੱਕ ਤਿਹਾਈ ਮਾਮਲਿਆਂ ਲਈ ਜ਼ਿੰਮੇਵਾਰ ਹੈ। ਹਾਲਾਂਕਿ ਪੁਣੇ ਵਿੱਚ ਪਾਣੀ ਦੇ ਸੈਂਪਲਿੰਗ ਦੌਰਾਨ ਇਸ ਬੈਕਟੀਰੀਆ ਦੀ ਪੁਸ਼ਟੀ ਨਹੀਂ ਕੀਤੀ ਗਈ ਹੈ। ਦੱਸ ਦਈਏ ਕਿ ਡਾਕਟਰਾਂ ਦੇ ਕਹਿਣ ਅਨੁਸਾਰ GBS ਦਾ ਇਲਾਜ ਬਹੁਤ ਹੀ ਮਹਿੰਗਾ ਹੈ। ਮਰੀਜ਼ਾਂ ਨੂੰ ਇਸ ਵਿੱਚ ਇਮਿਊਨੋਗਲੋਬਿਨ ਇੰਜੈਕਸ਼ਨ ਦੀ ਲੋੜ ਹੁੰਦੀ ਹੈ, ਜਿਸ ਵਿੱਚ 20,000 ਰੁਪਏ ਪ੍ਰਤੀ ਇੰਜੈਕਸ਼ਨ ਕੀਮਤ ਹੈ। ਇੱਕ ਮਰੀਜ਼ ਨੂੰ ਇਲਾਜ ਦੌਰਾਨ 10 ਤੋਂ 15 ਇੰਜੈਕਸ਼ਨਾਂ ਦੀ ਲੋੜ ਹੁੰਦੀ ਹੈ ਇਸ ਵਿੱਚ। ਹਾਲਾਂਕਿ ਰਾਹਤ ਦੀ ਗੱਲ ਇਹ ਹੈ ਕਿ ਮਹਾਰਾਸ਼ਟਰ ਦੇ ਡਿਪਟੀ ਸੀਐਮ ਅਜੀਤ ਪਵਾਰ ਨੇ ਹਾਲਾਂਕਿ ਰਾਹਤ ਦੀ ਗੱਲ ਇਹ ਹੈ ਕਿ ਮਹਾਰਾਸ਼ਟਰ ਦੇ ਡਿਪਟੀ ਸੀਐਮ ਅਜੀਤ ਪਵਾਰ ਨੇ GBS ਦੇ ਮਰੀਜ਼ਾਂ ਲਈ ਮੁਫਤ ਇਲਾਜ ਦਾ ਐਲਾਨ ਕਰ ਦਿੱਤਾ ਹੈ। ਪਿੰਪਰੀ ਚਿੰਚਵੜ ਦੇ ਮਰੀਜ਼ਾਂ ਦਾ ਇਲਾਜ VCM ਹਸਪਤਾਲ ਵਿੱਚ ਕੀਤਾ ਜਾਵੇਗਾ, ਜਦਕਿ ਪੁਣੇ ਨਗਰ ਨਿਗਮ ਖੇਤਰ ਦੇ ਮਰੀਜ਼ਾਂ ਲਈ ਕਮਲਾ ਨਹਿਰੂ ਹਸਪਤਾਲ ਵਿੱਚ ਉਹਨਾਂ ਦੇ ਇਲਾਜ ਦੀ ਸਹੂਲਤ ਹੈ, ਜਦਕਿ ਪਿੰਡਾਂ ਦੇ ਲੋਕਾਂ ਲਈ ਪੁਣੇ ਦੇ ਸਸੂਨ ਹਸਪਤਾਲ ਵਿੱਚ ਮੁਫਤ ਇਲਾਜ ਦੀ ਸਹੂਲਤ ਹੋਵੇਗੀ। ਮਹਾਰਾਸ਼ਟਰ 'ਚ ਇਸ ਗੰਭੀਰ ਬਿਮਾਰੀ ਨੇ ਦਿੱਤੀ ਦਸਤਕ, ਮਰੀਜ਼ਾਂ ਦੀ ਗਿਣਤੀ 100 ਤੋਂ ਪਾਰ। ਸੁਣੋ ਇਸ ਗੰਭੀਰ ਬਿਮਾਰੀ ਬਾਰੇ। ਮਹਾਰਾਸ਼ਟਰ ਵਿੱਚ ਗਿਲੇਨ ਬੈਰੋ ਸਿੰਡਰੋਮ ਦੇ ਮਾਮਲਿਆਂ ਵਿੱਚ ਇੱਕੋ ਦਮ ਵਾਧਾ ਹੋਣਾ ਸ਼ੁਰੂ ਹੋ ਚੁੱਕਾ ਹੈ। ਸੋਲਾਪੁਰ 'ਚ ਇਸ ਗੰਭੀਰ ਬਿਮਾਰੀ ਨਾਲ ਮੌਤ ਦਾ ਪਹਿਲਾ ਮਾਮਲਾ ਵੀ ਸਾਹਮਣੇ ਆ ਚੁੱਕਾ ਹੈ। ਹਾਲਾਂਕਿ ਇਸ ਦੀ ਅਧਿਕਾਰਿਕ ਪੁਸ਼ਟੀ ਨਹੀਂ ਹੋਈ ਹੈ। ਸਿਹਤ ਵਿਭਾਗ ਦੀ ਜਾਣਕਾਰੀ ਮੁਤਾਬਿਕ ਪੁਣੇ ਅਤੇ ਇਸ ਦੇ ਆਲੇ-ਦੁਆਲੇ ਦੇ ਇਲਾਕਿਆਂ 'ਚ GBS ਦੇ 101 ਐਕਟਿਵ ਕੇਸ ਮਿਲ ਚੁੱਕੇ ਹਨ। ਦੱਸ ਦਈਏ ਕਿ GBS ਦਾ ਪਹਿਲਾ ਮਾਮਲਾ 9 ਜਨਵਰੀ ਨੂੰ ਪੁਣੇ ਵਿੱਚ ਸਾਹਮਣੇ ਆਇਆ ਸੀ, ਜਦਕਿ ਇੱਕ ਮਰੀਜ਼ 'ਚ ਇਸ ਦੁਰਲੱਭ ਬਿਮਾਰੀ ਸਿੰਡਰੋਮ ਦੀ ਪੁਸ਼ਟੀ ਹੋਈ ਹੈ। ਦੱਸ ਦਈਏ ਕਿ ਹੁਣ ਤੱਕ ਪੁਣੇ ਵਿੱਚ 81, ਪਿੰਪਰੀ ਚਿੰਚਵੜ ਵਿੱਚ 14 ਅਤੇ ਹੋਰ ਜ਼ਿਲ੍ਹਿਆਂ ਵਿੱਚ 6 ਮਰੀਜ਼ ਮਿਲ ਚੁੱਕੇ ਹਨ।
ਇਹਨਾਂ ਵਿੱਚੋਂ 19 ਮਰੀਜ਼ 9 ਸਾਲ ਦੇ ਛੋਟੇ ਬੱਚੇ ਹਨ, ਜਦਕਿ 23 ਮਰੀਜ਼ 50 ਤੋਂ 80 ਸਾਲ ਦੇ ਉਮਰ ਵਿੱਚ ਸਨ। ਇਸ ਸਮੇਂ 16 ਮਰੀਜ਼ ਵੈਂਟੀਲੇਟਰ ਤੇ ਸਨ। ਸਿਹਤ ਵਿਭਾਗ ਮੁਤਾਬਿਕ ਇਸ ਸਿੰਡਰੋਮ ਦਾ ਮੁੱਖ ਕਾਰਨ ਕੈਂਪਲੋਬੈਕਟੀਰੀਆ ਜੇਜੁਨ ਨਾਮਕ ਬੈਕਟੀਰੀਆ ਹੈ, ਜੋ ਦੁਨੀਆ ਭਰ ਵਿੱਚ GBS ਦੇ ਇੱਕ ਤਿਹਾਈ ਮਾਮਲਿਆਂ ਲਈ ਜ਼ਿੰਮੇਵਾਰ ਹੈ। ਹਾਲਾਂਕਿ ਪੁਣੇ ਵਿੱਚ ਪਾਣੀ ਦੇ ਸੈਂਪਲਿੰਗ ਦੌਰਾਨ ਇਸ ਬੈਕਟੀਰੀਆ ਦੀ ਪੁਸ਼ਟੀ ਨਹੀਂ ਕੀਤੀ ਗਈ ਹੈ। ਦੱਸ ਦਈਏ ਕਿ ਡਾਕਟਰਾਂ ਦੇ ਕਹਿਣ ਅਨੁਸਾਰ GBS ਦਾ ਇਲਾਜ ਬਹੁਤ ਹੀ ਮਹਿੰਗਾ ਹੈ। ਮਰੀਜ਼ਾਂ ਨੂੰ ਇਸ ਵਿੱਚ ਇਮਿਊਨੋਗਲੋਬਿਨ ਇੰਜੈਕਸ਼ਨ ਦੀ ਲੋੜ ਹੁੰਦੀ ਹੈ, ਜਿਸ ਵਿੱਚ 20,000 ਰੁਪਏ ਪ੍ਰਤੀ ਇੰਜੈਕਸ਼ਨ ਕੀਮਤ ਹੈ। ਇੱਕ ਮਰੀਜ਼ ਨੂੰ ਇਲਾਜ ਦੌਰਾਨ 10 ਤੋਂ 15 ਇੰਜੈਕਸ਼ਨਾਂ ਦੀ ਲੋੜ ਹੁੰਦੀ ਹੈ ਇਸ ਵਿੱਚ। ਹਾਲਾਂਕਿ ਰਾਹਤ ਦੀ ਗੱਲ ਇਹ ਹੈ ਕਿ ਮਹਾਰਾਸ਼ਟਰ ਦੇ ਡਿਪਟੀ ਸੀਐਮ ਅਜੀਤ ਪਵਾਰ ਨੇ ਹਾਲਾਂਕਿ ਰਾਹਤ ਦੀ ਗੱਲ ਇਹ ਹੈ ਕਿ ਮਹਾਰਾਸ਼ਟਰ ਦੇ ਡਿਪਟੀ ਸੀਐਮ ਅਜੀਤ ਪਵਾਰ ਨੇ GBS ਦੇ ਮਰੀਜ਼ਾਂ ਲਈ ਮੁਫਤ ਇਲਾਜ ਦਾ ਐਲਾਨ ਕਰ ਦਿੱਤਾ ਹੈ। ਪਿੰਪਰੀ ਚਿੰਚਵੜ ਦੇ ਮਰੀਜ਼ਾਂ ਦਾ ਇਲਾਜ VCM ਹਸਪਤਾਲ ਵਿੱਚ ਕੀਤਾ ਜਾਵੇਗਾ, ਜਦਕਿ ਪੂਨੇ ਨਗਰ ਨਿਗਮ ਖੇਤਰ ਦੇ ਮਰੀਜ਼ਾਂ ਲਈ ਕਮਲਾ ਨਹਿਰੂ ਹਸਪਤਾਲ ਵਿੱਚ ਉਹਨਾਂ ਦੇ ਇਲਾਜ ਦੀ ਸਹੂਲਤ ਹੈ, ਜਦਕਿ ਪਿੰਡਾਂ ਦੇ ਲੋਕਾਂ ਲਈ ਪੂਨੇ ਦੇ ਸਸੂਨ ਹਸਪਤਾਲ ਵਿੱਚ ਮੁਫਤ ਇਲਾਜ ਦੀ ਸਹੂਲਤ ਹੋਵੇਗੀ।